ਹਾਂਜੀ ਪ੍ਰਧਾਨ ਜੀ, ਅੱਜ ਦੀ ਮੀਟਿੰਗ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਅਸੀਂ ਬਲਾਕ ਸੁਨਾਮ ਦੀ ਮੀਟਿੰਗ ਕੀਤੀ ਹੈ। ਇਸ ਮੀਟਿੰਗ ਦੇ ਵਿੱਚ ਅਸੀਂ ਉਹ ਪ੍ਰੋਗਰਾਮਾਂ ਦੀ ਤਿਆਰੀ ਕੀਤੀ ਹੈ ਜਿਹੜੇ ਦੋਏ ਫੋਰਮਾਂ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਦਿੱਤੇ ਜਾ ਰਹੇ ਹੈ, ਕਿਉਂਕਿ 1 ਤਰੀਕ ਨੂੰ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਦੀ ਅਰਥੀ ਅਸੀਂ ਸਾੜਨ ਜਾ ਰਹੇ ਹਾਂ, ਸਾਰੇ ਪੰਜਾਬ ਦੇ ਵਿੱਚ ਸਾੜੀਆਂ ਜਾਣੀਆਂ। ਤੇ ਉਦੋਂ ਬਾਅਦ ਦੇ ਵਿੱਚ 15 ਅਗਸਤ ਨੂੰ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਟਰੈਕਟਰ ਮਾਰਚ ਕਰਕੇ, ਵੱਡੇ ਇਕੱਠ ਕਰਕੇ ਉਹ ਸਾੜੀਆਂ ਜਾਣੀਆਂ। ਉਹਦੀ ਤਿਆਰੀ ਬਿਆਰੀ ਦੇ ਵਿੱਚੋਂ ਅੱਜ ਅਸੀਂ ਬਲਾਕ ਸੁਨਾਮ ਦੀ ਮੀਟਿੰਗ ਕੀਤੀ ਹੈ, ਜਿਹਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਸਾਡੇ ਵੀਰ ਹਾਜ਼ਰ ਹੋਏ ਹੈ ਤੇ ਵੱਡਾ ਉਤਸ਼ਾਹ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਪ੍ਰੋਗਰਾਮ ਹੈ ਜਿਹੜੇ ਉਹ ਸਫਲ ਹੋਣੇ ਹੈ। ਤੇ ਇੱਕ ਪ੍ਰੋਗਰਾਮ ਕੱਲਾ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਕੀਤਾ ਜਾ ਰਿਹਾ ਹੈ, ਜਿਹੜਾ 5 ਅਗਸਤ ਨੂੰ ਅਸੀਂ ਹੈੱਡ ਆਫਿਸ ਪਟਿਆਲੇ ਦੇ ਵਿੱਚ ਬਿਜਲੀ ਬੋਰਡ ਦੇ ਦਫ਼ਤਰ ਅੱਗੇ ਧਰਨਾ ਦੇਣ ਜਾ ਰਹੇ ਹਾਂ, ਕਿਉਂਕਿ ਖੇਤੀ ਮੋਟਰਾਂ ਦੀ ਸਪਲਾਈ ਹੈ ਜਿਹੜੀ ਉਹ 5 ਤੋਂ 6 ਘੰਟੇ ਆ ਰਹੀ ਹੈ ਤੇ ਚਿੱਪ ਵਾਲੇ ਮੀਟਰ ਨੂੰ ਲੈ ਕੇ, ਚਿੱਪ ਵਾਲੇ ਮੀਟਰ ਸਰਕਾਰ ਪਿੰਡਾਂ ਦੇ ਵਿੱਚ ਲਾਉਣ ਜਾ ਰਹੀ ਹੈ। ਉਹਦੇ ਵਿਰੋਧ ਦੇ ਵਿੱਚੋਂ ਅਸੀਂ ਇੱਕ ਦਿਨ ਦਾ ਰੋਸ ਪ੍ਰਦਰਸ਼ਨ ਪਟਿਆਲੇ ਦੇ ਵਿੱਚ ਕਰਾਂਗੇ 5 ਤਰੀਕ ਨੂੰ। ਸਮੁੱਚੇ ਪੰਜਾਬ ਵਾਸੀਆਂ ਤੋਂ, ਸਾਡੇ ਸਾਰੇ ਸਤਿਕਾਰਯੋਗ ਕਿਸਾਨ ਭਰਾਵਾਂ ਤੋਂ, ਸਾਡੀਆਂ ਭੈਣਾਂ ਤੋਂ ਆਸ ਕਰਦੇ ਹਾਂ ਕਿ 1 ਤਰੀਕ ਵਾਲਾ ਪ੍ਰੋਗਰਾਮ ਵੀ, 5 ਤਰੀਕ ਵਾਲਾ ਤੇ 15 ਅਗਸਤ ਵਾਲਾ ਪ੍ਰੋਗਰਾਮ ਆਪਾਂ ਸਫਲ ਕਰਨੇ ਆ। ਵੱਡੀ ਗਿਣਤੀ 'ਚ ਪਹੁੰਚੋ, ਆਪਣੇ ਵੱਡੇ ਇਕੱਠ ਕਰਕੇ ਜਾਈਏ ਤੇ ਪ੍ਰੋਗਰਾਮ ਸਫਲ ਕਰੀਏ। ਧੰਨਵਾਦ।